ਇਹ ਜਿਹੜੀਆਂ ਤੁਸੀਂ ਸਾਰੀਆਂ ਤਸਵੀਰਾਂ ਦੇਖ ਰਹੇ ਹੋ, ਇਹ ਸੰਗਰੂਰ ਸ਼ਹਿਰ ਦੀਆਂ ਤਸਵੀਰਾਂ ਨੇ, ਮਹਿਲਾ ਚੌਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਕਿਸਾਨਾਂ ਦਾ ਬਹੁਤ ਹੀ ਜ਼ਿਆਦਾ ਵੱਡਾ ਜੱਥਾ ਬੈਠਾ ਹੈ। ਉਹ ਬਸ ਥੋੜ੍ਹੇ ਦਿਨ, ਥੋੜ੍ਹੇ ਹੀ ਟਾਈਮ ਦੇ ਵਿੱਚ ਸ਼ੰਭੂ ਬਾਰਡਰ ਕੰਨੀ ਰਵਾਨਾ ਹੋਊਗਾ। ਉਹਦੀਆਂ ਤਸਵੀਰਾਂ ਨੇ ਇਹ ਸੰਗਰੂਰ ਦੇ ਮਹਿਲਾ ਚੌਕ ਦੀਆਂ ਕਿ ਕਿਸਾਨਾਂ ਵੱਲੋਂ ਬਹੁਤ ਹੀ ਜ਼ਿਆਦਾ ਵੱਡਾ ਜੱਥਾ ਸ਼ੰਭੂ ਬਾਰਡਰ ਕੰਨੀ ਰਵਾਨਾ ਹੋਊਗਾ।
ਹਾਂਜੀ, ਕੀ ਹੁਣ ਇੱਥੋਂ ਕਾਫਲਾ ਰਵਾਨਾ ਹੋ ਰਿਹਾ?
ਵੇਖੋ, ਜਿਹੜਾ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਕਿ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ, ਐਂ ਸਮਝ ਲਓ ਆ ਸਾਡਾ ਘਰ ਹੈ। ਆ ਹੁਣ ਅਸੀਂ ਘਰੋਂ ਚਾਲੇ ਪਾਉਣ ਲੱਗੇ ਆ। ਅਸੀਂ ਜਿਹੜਾ ਦਿੱਲੀ ਜਾਣਾ ਜੰਤਰ ਮੰਤਰ ਤੇ, ਉਸ ਲਈ ਸਾਨੂੰ ਕਿੰਨਾ ਟਾਈਮ ਲੱਗਦਾ ਹੈ? ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ, ਕਈ ਵਾਰੀ ਲੋਕ ਭੁਲੇਖੇ 'ਚ ਹੁੰਦੇ ਨੇ ਵੀ ਫਲਾਣੇ ਥਾਂ 13 ਤਰੀਕ ਨੂੰ ਜਾਣਾ। ਅਸੀਂ 13 ਤਰੀਕ ਨੂੰ ਘਰਾਂ ਦੇ ਵਿੱਚੋਂ ਦਿੱਲੀ ਨੂੰ ਕੂਚ ਕਰਾਂਗੇ। ਹੁਣ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ, ਸਿਰਫ 10 ਕੁ ਮਿੰਟਾਂ ਦੇ ਵਿੱਚ ਇੱਥੋਂ ਜਿਹੜਾ ਮਾਰਚ ਆ, ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਅਸੀਂ ਖਨੌਰੀ ਬਾਰਡਰ ਜਾਣਾ, ਦੂਜੇ ਸਾਡੇ ਸ਼ੰਭੂ ਬਾਰਡਰ ਤੇ ਜਾਣਗੇ, ਦੂਜੇ ਜਿਹੜੇ ਆਪਣੇ ਡੱਬਵਾਲੀ, ਤਾਂ ਉਹ ਸਾਰਿਆਂ ਤੇ ਜਿਹੜੇ ਅਸੀਂ ਪਹੁੰਚ ਰਹੇ ਹਾਂ। ਤਾਂ ਮੈਂ ਸਾਰਿਆਂ ਨੂੰ ਬੇਨਤੀ ਹੁਣ ਕੀਤੀ ਹੈ ਕਿ ਆਪਦਾ ਲੰਗਰ ਪਾਣੀ ਛਕ ਕੇ ਜਿੰਨਾ ਵੀ ਸਮਾਨ ਟਰੈਕਟਰ ਟਰਾਲੀਆਂ ਤੋਂ ਥੱਲੇ ਹੈ, ਉਹ ਧਰ ਲਓ, ਅਸੀਂ ਮੂਹਰੇ ਹੋਵਾਂਗੇ, ਤਾਂ ਉਹ ਆਪਾਂ ਜਿਹੜਾ ਉਧਰ ਨੂੰ ਹੁਣ ਚਾਲੇ ਪਾਵਾਂਗੇ।